ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਉੱਪਰ ਜਾਣਗੇ ਟਰਾਲੀ ਦੇ ਕੰਡੇ। ਮੱਕੀ ਆਈ ਹੋਈ ਆ ਮੰਡੀ 'ਚ। ਚਲੋ ਦੇਖਦੇ ਆ ਕੀ ਕਰਦੇ ਆ। ਦਬ ਗਏ ਝੋਟੇ। ਉੱਧਰ ਚੜ੍ਹਿਆ ਨਹੀਂ, ਹੁਣ ਇੱਧਰ ਲਾਇਆ ਵਾ ਵੀ ਇੱਧਰ ਚੜ੍ਹ ਜੂਗਾ। ਦੇਖਦੇ ਆ।
ਆ ਜਾ ਛੋਟੂ ਓਏ।
ਚੱਲ ਯਾਰ, ਖੜਾ ਮੈਂ ਓਏ। ਉਹਦੇ ਅੱਧੇ ਐਂ ਬੰਦੇ ਹੁੰਦੇ ਆ। ਓਏ ਆ ਜਾ ਇੱਧਰ ਲਾ।
चलो। इधर से बोलो, आगे आएगा सरदार। तुम बोल, तो आप हिंदी में बोल कला उसको, ਮੈਨੂੰ ਕੀ ਪਤਾ। नहीं आए। चार बंदा आता पकड़, चार बंदा आता पकड़, पीछा। तब उठते। ਚੜ੍ਹ ਜਾਣਾ ਤਾਂ। बताया बच्चा, बंदा आता आवन। ਚਲੋ।
ਚਲੋ ਜੀ, ਇਹਨਾਂ ਨੂੰ ਚੜ੍ਹਾ ਕੇ ਮਿਲਦੇ, ਇਹਨਾਂ ਨੇ ਐਂ ਨਹੀਂ ਚੜ੍ਹਨਾ। ਕੀਤਾ ਗੋਪੀ ਨੇ ਤੁਸੀਂ ਮਾੜਾ ਜਿਹਾ।
ਨੁਕਸਾਨ ਕਰਨ ਨੂੰ ਜੰਮਿਆ, ਪਹਿਲੇ ਦਿਨ ਤੋਂ ਨੁਕਸਾਨ ਆ, ਭੰਨਤਾ ਸਾਰਾ ਪੱਖਾ।
ਕਹਿੰਦਾ ਮੈਂ ਲੈ ਕੇ ਜਾਊਂਗਾ ਮੰਡੀ 'ਚ ਤੇ ਇੱਕ ਪੱਖਾ ਆ ਤੇ ਇੱਕ ਪੱਖਾ ਉੱਥੇ ਹੁਣ ਰਾਹ 'ਚ ਸਿੱਟਿਆਂ ਦਾ ਤੋੜਤਾ ਉੱਥੇ।
ਨੁਕਸਾਨ ਨੂੰ ਜੰਮਿਆ ਰਾਹ 'ਚ, ਗਰਮੀ ਗਰਮੀ ਕਰਤਾ ਸਾਰਾ।
ਸਹੀ ਗੱਲ ਆ।
ਆ ਗਏ ਜੀ, ਕਰਦੇ ਆ ਹੁਣ ਬੰਦੇ ਲੱਦ ਕੇ ਲਿਆਉਣੇ ਆ ਮੰਡੀ 'ਚੋਂ ਸਾਰੇ। 8:30 ਹੋ ਗਏ।
ਵਿਚਾਰੇ ਮੂਵੀ ਦੇਖਣ ਚੱਲੇ ਸੀਗੇ।
ਮੂਵੀ ਦੇਖਣ ਜਾਵਾਂਗੇ, 9:30 ਵਜੇ ਸ਼ੋਅ ਆ ਜਾਓ।
ਓਕੇ, ਚਲੋ ਫਿਰ ਕਰਦੇ ਆ ਗੋਪੀ ਨੂੰ ਲੋਡ ਉੱਤੇ ਜਾ ਕੇ। ਪਹੁੰਚ ਗਏ ਜੀ ਮੰਡੀ।
ਆਉਂਦੇ ਆ ਮਗਰ ਸਾਰੇ ਨੂਰ ਤੂੰ ਤੇਰੀ ਜੱਟ ਦੀ ਗਰੰਟੀ ਆ ਸੰਭਾਲਦੀ, ਜਿਵੇਂ ਤਾਇਆ ਸਾਡਾ ਕਰਦਾ ਉਹਦੇ ਨਾਲ ਦੀ ਆਏ ਮੈਂ ਦੇਖ ਕੇ ਅੱਖਾਂ ਦੀ ਲਾਲੀ ਮੁੜ।
ਪਹੁੰਚ ਗਏ ਸੀਗੇ, ਆਹ ਪੱਖਾ ਲਾਉਂਦੇ ਆ ਹੁਣ। ਇੱਕ ਜਿਹੜਾ ਪਿੱਛੇ ਸੀਗਾ ਉਹ ਗੋਪੀ ਨੇ ਕੰਮ ਕਰਤਾ ਰਾਹ 'ਚ ਹੀ। ਚਲੋ ਫਿਰ ਆਹ ਲਾ ਕੇ ਫਿਰ ਚੱਲਦੇ ਆ। ਉਹਨੂੰ ਘਰੇ ਹੀ ਲਹਾ ਲਾਂਗੇ ਜਾਂ ਤਾਂ ਸਵੇਰੇ ਲਾ ਦਾਂਗੇ ਇੱਥੇ ਮੰਡੀ।
ਉੱਪਰ ਤਰਪਾਲ ਉਤਾਰੋ, ਉੱਪਰ ਤਰਪਾਲ ਉਤਾਰੋ,
ਟਾਇਰ ਦੇਖੋ, ਟਾਇਰ।
ਦੋ ਬੰਦੇ ਪੱਲੜ ਤੇ ਰੱਖਿਆ ਵਾ, ਪੱਲੜ ਤੇ ਲਾ ਲਿਓ। ਬੰਦਾ ਇੱਕ ਉੱਪਰ ਬਹੁਤ ਹੈ। ਥੱਲੇ ਨਾ ਮਾਰਿਓ, ਥੱਲੇ ਸਾਰੇ ਵਿੰਗਾ ਥੱਲੇ ਲੱਗਾ ਜੀ।
ਪੂਰਾ ਰੱਖ ਕੇ ਬਣਾ।
ਯਾਰ ਫੋਨ ਕਿਹਦਾ? ਫੋਨ ਭੈਣ ਚ ਤੋੜੋ ਪਹਿਲਾਂ।
ए कोई बात नहीं, जितना डरो उतना ही नहीं यार।
ਆਣਾ ਬਿੰਗਾ ਹੋਏ ਥੱਲੇ ਲਾ ਕੇ।
ਵਿਚਾਲੇ ਬੱਲੀ ਪਾ ਲਓ।
ਉਹ ਬੱਲੀ ਕਿੱਥੇ ਆ? ਬੱਲੀ ਤੁਹਾਨੂੰ ਮੈਂ 10 ਵਾਰੀ ਆ। ਬੰਦੇ ਆਪਣੇ ਨਹੀਂ ਹੈਗੇ? ਬੰਦਾ ਆਪਣਾ ਨਹੀਂ ਆ? ਓਏ ਆ ਜਾ ਯਾਰ, ਪੱਖਾ ਲਵਾ ਲਓ ਯਾਰ, ਫੋਨਾਂ ਦੀ ਬਣ ਤੇ
ਯਾਰ ਆਪਣਾ
ਫੋਨ ਕੱਢ ਭੈਣ ਤੋਂ ਬਾਹਰ। ਕਿਹੜਾ ਕੌਣ ਆ? ਕੌਣ ਆ? ਗੋਪੀ ਹੋਣਾ ਪੱਕਾ। ਤੋੜ ਦੇ ਇਹਨੂੰ ਭੈਣ ਚੋਦ ਨੂੰ। ਬਸ ਇੰਨਾ ਕੰਮ ਸੀਗਾ। ਉਹ ਚੱਲ ਸਾਲੇ ਸਾਂਗਣਾ ਵਿੰਗਾ ਹੋ ਜਾਣਾ, ਖਿੱਚਿਓ ਨਾ ਹੁਣ।
थोड़ा उठा के ला, उठा के ला। ए उठा तो।
ਉੱਥੇ ਲਾ ਕੇ ਹੁਣ ਜੂਹੀ ਲਈ ਜਾਂਦਾ ਮੰਡੀ ਚ ਘੜੀਸ ਕੇ ਆ ਪਿੱਪਲ ਕੋਲੇ ਲੈ ਕੇ ਜਾਣਾ ਵਾ।
ਆਹ ਦੇਖ ਲਓ ਗੋਪੀ ਦੇ ਕੰਮ। ਸਵੇਰੇ ਲੈ ਕੇ ਜਾਵਾਂਗੇ ਹੁਣ ਇਹਨੂੰ। ਆਹ ਥੱਲੋਂ ਨਾਲ ਤੋੜਦਾ ਸੀਗਾ। ਚਲੋ ਦੇਖਦੇ ਆ ਫਿਰ ਸਵੇਰੇ। ਇੱਕ ਤਾਂ ਲਾਈ ਸੀ, ਹੁਣ ਚੱਲਦੇ ਆ ਘਰ ਨੂੰ। ਪਤਾ ਸੀਗਾ, ਹੁਣ ਉਹ ਸਵੇਰੇ ਚੱਕ ਕੇ ਲੈ ਕੇ ਆਵਾਂਗੇ ਆਪਾਂ। ਸਵੇਰੇ ਛੱਡ ਕੇ ਆਵਾਂਗੇ ਫਿਰ ਪੱਖਾ। ਗੇਟ ਗੂਟ ਕਰਤੀ ਹੈ ਬੰਦ। ਚਲੋ ਫਿਰ ਮਿਲਦੇ ਆ ਸਵੇਰੇ।